ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ ਵੈਦ ਕਰਮਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤਾਂਬਾ ਕਾਫੀ ਚਿਰਾਂ ਦਾ ਆਪਾਂ ਬਣਾਉਣ ਡਏ ਸੀ ਤੇ ਉਹਨੂੰ ਅੱਗਾਂ ਜਿਹੜੀਆਂ ਰੁਕੀਆਂ ਸੀ ਤੇ ਹੁਣ ਆਪਾਂ ਉਹ ਤਾਂਬਾ ਅੱਗ ਦਿੱਤੀ ਹੈ ਇਹਨੂੰ ਤੇ ਹੁਣ ਉਹਨੂੰ ਭੱਠੀ ਚੋਂ ਕੱਢ ਕੇ ਤੇ ਦੁਬਾਰਾ ਧੋ ਕੇ ਤੇ ਦੁਬਾਰਾ ਫੇਰ ਆਪਾਂ ਅੱਗ ਦੇਵਾਂਗੇ। ਇਹ ਦੋ ਕੁੱਜੇ ਆਪਾਂ ਜਿਹੜੇ ਆ ਤਾਂਬੇ ਦੇ। ਚੱਲ। ਹਾਂਜੀ, ਇਹ ਦੋਵੇਂ ਕੁੱਜੇ ਹੁਣ ਆਪਾਂ ਬਾਹਰ ਕੱਢੇ ਆ। ਹੁਣ ਇਹਦੇ ਚੋਂ ਦਵਾਈ ਕੱਢ ਕੇ ਤੇ ਫਿਰ ਇਹਨੂੰ ਸਾਫ਼ ਕਰਕੇ ਪਾਣੀ ਦੇ ਨਾਲ ਧੋ ਕੇ, ਕਿਉਂਕਿ ਇਹਦੇ ਵਿੱਚ ਜਿਹੜੀ ਦਵਾਈ ਪਾਈ ਹੁੰਦੀ ਆ ਜਿਹੜੀ, ਉਹਨੂੰ ਕੱਢ ਕੇ ਵਿੱਚ, ਕਿਉਂਕਿ ਕੁਝ ਜੜੀਆਂ ਬੂਟੀਆਂ ਦੀ ਰਾਖ ਹੁੰਦੀ ਆ, ਉਹ ਬਾਹਰ ਕੱਢ ਦੇਣੀ ਆ ਤੇ ਦੁਬਾਰਾ ਫੇਰ ਇਹਦੇ ਵਿੱਚ ਜੜੀਆਂ ਬੂਟੀਆਂ ਦਾ ਰਸ ਪਾ ਕੇ ਅੱਗ ਦੇਵਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।